ਰੇਤ ਦੇ ਟਿੱਪਰ ਰੋਕਣ ਨੂੰ ਲੈ ਕੇ ਵੱਡਾ ਹੰਗਾਮਾ ਹੋ ਗਿਆ ਹੈ ਤੇ ਝਗੜੇ ਦੌਰਾਨ ਇੱਥੇ ਪੱਗਾਂ ਤੱਕ ਉਤਰੀਆਂ ਨੇ। ਸ਼ਰੇਆਮ ਗੁੰਡਾਗਰਦੀ ਹੋਈ ਹੈ ਤੇ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਲੁਧਿਆਣਾ ਦੇ ਗੌਸਗੜ੍ਹ ਪਿੰਡ ਦੇ ਵਿੱਚ ਟਿੱਪਰ ਨੂੰ ਲੈ ਕੇ ਹੰਗਾਮਾ ਹੋਇਆ ਹੈ ਤੇ ਗੁੰਡਾਗਰਦੀ ਸਾਹਮਣੇ ਆਈ ਹੈ। ਪੀੜਤ ਮਹਿਲਾ ਦਾ ਕਹਿਣਾ ਹੈ ਕਿ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਕਿਉਂਕਿ ਇਲੀਗਲ ਤਰੀਕੇ ਦੇ ਨਾਲ ਰੇਤਾ ਦਾ ਕੰਮ ਧੜੱਲੇ ਦੇ ਨਾਲ ਚੱਲ ਰਿਹਾ ਹੈ। ਜਦੋਂ ਟਿੱਪਰ ਚਾਲਕ ਨੂੰ ਰੋਕਣ ਦੀ ਉਹਨਾਂ ਕੋਸ਼ਿਸ਼ ਕੀਤੀ ਹੈ ਤਾਂ ਉਸ ਦੇ ਵੱਲੋਂ ਗੁੰਡਾਗਰਦੀ ਸ਼ੁਰੂ ਕਰ ਦਿੱਤੀ ਗਈ। ਦੂਜੇ ਪਾਸੇ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਉਣ ਆਏ ਟਿੱਪਰ ਚਾਲਕ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਬਿਲਕੁਲ ਲੀਗਲ ਤਰੀਕੇ ਦੇ ਨਾਲ ਸਰਕਾਰ ਦੀ ਅਪਰੂਵਲ ਦੇ ਨਾਲ ਰੇਤਾ ਦਾ ਕੰਮ ਚੱਲ ਰਿਹਾ ਹੈ। ਦੂਸਰੇ ਪਿੰਡ ਦੇ ਲੋਕਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, ਜੋ ਕਿ ਸਰਾਸਰ ਗਲਤ ਹੈ। ਤਾਂ ਦੋਨੋਂ ਪਾਰਟੀਆਂ ਦੇ ਵੱਲੋਂ ਲਗਾਤਾਰ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਖਰ ਕਿਸ ਦੀ ਗਲਤੀ ਹੈ ਤੇ ਕੌਣ ਸਹੀ ਹੈ।
ਹਾਂਜੀ ਮੈਮ, ਕੀ ਨਾਮ ਹੈ ਜੀ?
ਮੇਰਾ ਨਾਮ ਹਰਜਿੰਦਰ ਕੌਰ ਆ, ਮੈਂ ਪਿੰਡ ਸੀੜਾ ਤੋਂ ਆ। ਤੇ ਅੱਜ ਮੈਂ ਸ਼ਾਮ ਨੂੰ 6 6:30 ਵਜੇ ਆਪਣੇ ਕੰਮ ਤੋਂ ਵਾਪਸ ਆ ਰਹੀ ਸੀ ਤੇ ਇਹਨਾਂ ਨੇ ਜਿੱਥੇ ਮੁਰਗੀ ਫਾਰਮ ਹੈਗਾ ਸਸਰਾਲੀ ਕਲੋਨੀ ਦੇ ਵਿੱਚ, ਉੱਥੇ ਮੰਜੇ ਮੁੰਜੇ ਡਾਹ ਕੇ ਕਾਫੀ ਇਹਨਾਂ ਨੇ ਰੋਕਥਾਮ ਕੀਤੀ ਹੋਈ ਸੀ, ਟਿੱਪਰ ਵੀ ਖੜੇ ਕੀਤੇ ਸੀ। ਮੈਨੂੰ ਇਹਦੇ ਬਾਰੇ ਕੁਝ ਨਹੀਂ ਸੀ ਪਤਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੈਨੂੰ ਰਾਸਤਾ ਦੇ ਦਿਓ। ਇਹਨਾਂ ਦੇ ਇੱਕ ਬੰਦਾ ਆਇਆ, ਮੈਨੂੰ ਹੁਣ ਨਾਮ ਪਤਾ ਲੱਗਿਆ ਸੁਖਵਿੰਦਰ, ਪਤਾ ਨਹੀਂ ਉਹਦਾ ਨਾਮ ਇਸ ਤਰ੍ਹਾਂ ਹੀ ਆ। ਉਹਨੇ ਆ ਕੇ ਪੈਂਦੇ ਸੀ ਕਿ ਮੇਰੇ ਸਿਰ ਤੇ ਮੁੱਕਾ ਮਾਰਿਆ, ਜਿਹਦੇ ਨਾਲ ਮੈਂ 2 ਕੁ ਮਿੰਟ ਤਾਂ ਬੇਹੋਸ਼ ਜਿਹੀ ਹੋਈ ਆ, ਮੇਰਾ ਸਹੀ ਨਹੀਂ ਸੀਗਾ। ਫਿਰ ਜਦੋਂ ਮੈਂ ਉਹਨਾਂ ਨੂੰ ਉੱਠ ਕੇ ਕਿਹਾ, ਮੈਂ ਕਿਹਾ ਮੈਨੂੰ ਮਾਰਿਆ ਕਿਹਨੇ ਆ, ਕਿਉਂਕਿ ਦੇਖੋ ਮੇਰਾ ਇਹਨਾਂ ਦੇ ਲੜਾਈ ਦੇ ਵਿੱਚ, ਠੀਕ ਹੈ, ਮੈਨੂੰ ਤਾਂ ਕੋਈ ਮਸਲਾ ਹੀ ਨਹੀਂ ਸੀ ਪਤਾ। ਆਪਾਂ ਜਦੋਂ ਵੀ ਰੋਡ ਜਾਮ ਕਰਦੇ ਆ, ਇਹ ਤਾਂ ਪੁੱਛੋ ਨਾ ਕਿ ਬੰਦਾ ਹੈ ਕੌਣ ਆ, ਨਾਲ ਵੀ ਹੈ ਕਿ ਨਹੀਂ। ਇਹ ਥੋੜੀ ਕਿ ਗੁੰਡਾਗਰਦੀ ਦੇ ਉੱਤਰ ਜਿਹੜਾ ਆਂਦਾ ਉਹਦੇ ਤੇ ਉਹਨਾਂ ਦੇ ਬੰਦਿਆਂ ਨੇ।
ਕਿਹਨਾਂ ਨੇ ਗੁੰਡਾਗਰਦੀ ਕੀਤੀ ਹੈ ਜੀ?
ਉਧਰੋਂ ਆਏ ਨੇ ਸਿਮਰਨਜੀਤ ਗਿੱਲ ਜਿੱਧਰ ਖੜੇ ਸੀਗੇ ਤੇ ਉਧਰੋਂ ਆਏ, ਇੱਧਰੋਂ ਮੈਂ ਜਾ ਰਹੀ ਸੀਗੀ। ਉਹ ਵੀਡੀਓ 'ਚ ਦੇਖੋ ਵੀ ਉਹ ਵੀਡੀਓ ਤੁਹਾਡੇ ਅੱਗੇ ਕਦੇ ਪੇਸ਼ ਨਹੀਂ ਕੀਤੀ ਜਾਊਗੀ ਜਿਹਦੇ 'ਚ ਉਹਨਾਂ ਨੇ ਮੈਨੂੰ ਮਾਰਿਆ, ਕਿਉਂਕਿ ਮੈਂ ਇਨੋਸੈਂਟ ਸੀ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ। ਮੈਂ ਤਾਂ ਉਧਰੋਂ ਆ ਰਹੀ ਸੀ ਔਰ ਮੇਰੀ ਅੱਜ ਵੀ ਉੱਥੇ ਸਕੂਟਰੀ ਖੜੀ ਆ, ਉੱਥੇ ਡੋਲੂ ਵਗੈਰਾ ਜੋ ਵੀ ਮੈਂ ਕੰਮ ਤੋਂ ਲੈ ਕੇ ਆ ਰਹੀ ਸੀਗੀ ਦੁੱਧ ਦੱਧ, ਉਹ ਸਾਰੇ ਉੱਥੇ ਹੀ ਪਏ ਨੇ। ਇਹਨਾਂ ਨੇ ਕਿਸੇ ਨੇ ਪੁੱਛਣ ਦੀ ਨਹੀਂ, ਉਹਨਾਂ ਦੇ ਬੰਦੇ ਆਏ ਤੇ ਇੱਕ ਜਨਾਨੀ ਨੂੰ ਕਰ ਰਹੇ ਆ ਤੇ ਉਹ ਜਿਹੜੀ ਲੇਡੀਜ਼ ਆ ਸਿਮਰਨਜੀਤ ਕੌਰ ਗਿੱਲ, ਉਹ ਆਪਣੇ ਆਪਣੇ ਐਡਵੋਕੇਟ ਕਹਿ ਰਹੇ ਨੇ। ਉਹਨਾਂ ਦੇ ਜਿਹੜਾ ਦੁਪੱਟਾ ਆ ਪੂਰਾ ਲਿਆ ਹੋਇਆ। ਹੁਣ ਮੈਂ ਉਹਨਾਂ ਦੀ ਲਾਈਵ ਦੇਖੀ ਆ ਤੇ ਉਹ ਉਹਨਾਂ ਨੇ ਕੱਪੜੇ ਬਦਲ ਕੇ ਉਹੀ ਚੁੰਨੀ ਪਾੜ ਕੇ ਉਹਨਾਂ ਨੇ ਹੱਥ 'ਚ ਲਈ ਆ। ਇੱਕ ਲਾਈਵ 'ਚ ਕਹਿ ਰਹੇ ਨੇ ਮੇਰੀ ਆਹ ਵਾਲੀ ਬਾਂਹ ਟੁੱਟੀ ਆ, ਹੁਣ ਮੈਂ ਧਿਆਨ ਨਾਲ ਦੇਖੀ, ਦੂਜੀ ਲਾਈਵ 'ਚ ਕਹਿ ਰਹੇ ਆਹ ਵਾਲੀ ਬਾਂਹ ਟੁੱਟੀ। ਉਹ ਲੇਡੀ ਨੂੰ ਇਹ ਨਹੀਂ ਪਤਾ ਉਹਦੀ ਬਾਂਹ ਕਿਹੜੀ ਟੁੱਟੀ ਆ। ਜਿਹੜੀ ਬਾਂਹ ਟੁੱਟੀ ਹੋਵੇ ਜਾਂ ਜਿਹਦਾ ਹੋਵੇ ਸਿਰ ਫੜਿਆ ਹੋਵੇ ਜਾਂ ਸਿਰ ਤੇ ਮਾਰੇ ਹੋਣ, ਬਾਂਹ ਟੁੱਟੀ, ਉਹ ਆਪਣਾ ਕੈਮਰਾ ਨਹੀਂ ਉਹਨੇ ਛੱਡਿਆ। ਉਸ ਲੇਡੀ ਨੇ ਬਿਲਕੁਲ ਕੈਮਰਾ ਨਹੀਂ ਛੱਡਿਆ, ਉਹਨੇ ਆਪਣੀ ਜੋ ਵੀ ਆਪਣੀ ਗੱਲ ਆ ਸਾਰੀ ਰੱਖੀ ਆ।
ਤੁਹਾਡੇ ਕਹਿੰਦਾ ਝੂਠ ਬੋਲਦੀ ਜੋ?
ਝੂਠ ਹੀ ਹੈ ਫਿਰ। ਤੁਸੀਂ ਇਹ ਸੋਚੋ ਨਾ, ਜੇ ਇੰਨੇ ਜਾਣੇ ਉਹਨਾਂ ਤੇ ਹਮਲਾ ਕਰਨ ਆ ਗਏ, ਉਹ ਤਾਂ ਕਹਿ ਰਹੀ ਅਸੀਂ ਹੈ ਹੀ ਨਹੀਂ ਸੀ ਇੰਨੇ ਬੰਦੇ, 6-7 ਜਾਣੇ ਸੀ ਅਸੀਂ ਸਾਰੇ ਇੱਧਰਲੇ ਉਹ ਸੀਗੇ, ਜਦ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀ ਕੌਣ ਕਿੱਧਰ ਹੈ ਕਿੱਧਰ ਨਹੀਂ। ਤੇ ਉਹਨਾਂ ਨੇ ਇੰਨੇ ਜਾਣਿਆਂ ਦੇ ਵਿੱਚ ਉਹਨੂੰ ਕਿਸੇ ਦਾ ਫੋਨ ਨਹੀਂ ਬੰਦ ਹੋਇਆ, ਕਿਸੇ ਦਾ ਹੋਇਆ? ਲਾਈਵ ਉਹਨਾਂ ਦਾ ਪ੍ਰੋਪਰ ਚੱਲ ਰਿਹਾ।
ਹੁਣ ਤੁਹਾਡੀ ਕੀ ਮੰਗ ਹੈ ਜੀ?
ਸਾਡੀ ਇਹ ਮੰਗ, ਮੈਨੂੰ ਉਹ ਬੰਦਾ ਚਾਹੀਦਾ ਜਿਹਨੇ ਮੇਰੇ ਮਾਰਿਆ, ਜਿਹਨੂੰ ਇਹ ਹੀ ਨਹੀਂ ਪਤਾ ਹੈਗਾ ਵੀ ਮੈਂ ਲੜਾਈ ਲੜਨ ਤਾਂ ਆਇਆ ਵਾਂ, ਪਰ ਕਿਹਦੇ ਨਾਲ ਲੜਨੀ, ਜਸਟਿਸ ਕਿਹਦੇ ਲਈ ਲੈਣਾ, ਉਹਨਾਂ ਨੂੰ ਪਤਾ ਹੀ ਨਹੀਂ ਹੈ। ਔਰ ਇੱਕ ਪਿੰਡ ਤੋਂ ਉੱਠ ਕੇ ਦੂਜੇ ਪਿੰਡ 'ਚ ਗੁੰਡਾਗਰਦੀ ਕਰਨੀ ਚੰਗੀ ਗੱਲ ਨਹੀਂ।
ਕਿਹੜੇ ਪਿੰਡ ਤੋਂ ਕਿਹੜੇ ਪਿੰਡ ਚ ਆਏ ਸੀ ਉਹ ਜੀ?
ਉਹ ਗੌਂਸਗੜ੍ਹ ਤੋਂ ਉੱਠ ਕੇ ਇੱਧਰ ਸਸਰਾਲੀ ਕਲੋਨੀ ਤੱਕ ਆਏ।
ਠੀਕ ਹੈ, thank you. ਹਾਂ, ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਗੁਰਮੁਖ ਸਿੰਘ ਜੀ।
ਗੁਰਮੁਖ ਸਿੰਘ ਜੀ, ਕੀ ਅੱਜ ਹੋਇਆ ਜੀ, ਕਿਉਂ ਆ ਲੜਾਈ ਹੋਈ ਜੀ ਤੁਹਾਡੀ?
ਨਹੀਂ, ਮੇਰੀ ਤਾਂ ਚਲੋ ਨਹੀਂ ਲੜਾਈ ਹੋਈ। ਉੱਥੇ ਮਾਮਲਾ ਜਿਹੜਾ ਹੈਗਾ, ਗੌਂਸਗੜ੍ਹ ਪਿੰਡ ਦੇ ਜਿਹੜੇ ਕੁਛ ਹੈਗੇ ਨੇ ਗੁੰਡਾ ਅਨਸਰ, ਉਹ ਜਾ ਕੇ ਸਸਰਾਲੀ ਕਲੋਨੀ ਜਿਹੜੀ ਪਿੰਡ ਦੀਆਂ ਗੱਡੀਆਂ ਨੂੰ ਵੀ ਪਿੰਡੋਂ ਭਰਨ ਨੂੰ ਧੱਕੇ ਨਾਲ ਰੋਕਦੇ ਆ।
ਆ ਮਾਮਲਾ ਕੀ ਪਿੰਡ ਦਾ ਇਹ?
ਜਿਹੜੀ ਉਹ ਖੱਡ ਆ, ਉਹ ਗੌਰਮੈਂਟ ਦੀ ਅਪਰੂਵਡ ਆ, ਕਮਰਸ਼ੀਅਲ ਵੀ ਗੌਰਮੈਂਟ ਹੀ ਆ, ਕਮਰਸ਼ੀਅਲ ਵਹੀਕਲ ਆ ਜੀ। ਤੇ ਦਿਨੇ ਕੰਮ ਚੱਲਦਾ, ਕੋਈ ਰਾਤ ਨੂੰ ਕੰਮ ਨਹੀਂ ਚੱਲਦਾ। ਦਿਨੇ ਵੀ ਉਹ ਆਪ ਦਾ ਹਿੱਸਾ ਪੱਤੀ ਭਾਲਣ ਕਰਕੇ ਤੇ ਪਿੰਡਾਂ ਨੂੰ ਪਰੇਸ਼ਾਨ ਕਰਦੇ ਆ।
ਅੱਜ ਕੀ ਹੋਇਆ ਸੀ?
ਅੱਜ ਉਹਨਾਂ ਨਾਲ ਪਰਮਜੀਤ ਭਾਈ ਦਾ ਟਿੱਪਰ ਰੋਕਿਆ ਸੀਗਾ।
ਅੱਛਾ ਜੀ।
ਤੇ ਜਿਹਦੇ ਵਿੱਚ ਉਹ ਬਹੁਤ ਮਤਲਬ 10-15 ਜਣੇ ਹੋਣੇ ਆ ਵੀ ਉੱਥੇ ਪਹੁੰਚ ਕੇ ਉਹਨਾਂ ਨਾਲ ਬੈਠ ਕੇ।
ਕਿਹੜੇ ਕਿਹੜੇ ਪਿੰਡ ਦੀ ਘਟਨਾ ਹੈ ਜੀ?
ਇਹ ਹੈਗੀ ਆ ਸਸਰਾਲੀ ਕਲੋਨੀ ਜੀ, ਮੁਰਗੀ ਫਾਰਮ।
ਤੇ ਜਿਹੜੇ ਦੂਜੇ ਪਿੰਡ ਦੇ ਬੰਦੇ ਆਏ ਸੀ ਜੀ ਉੱਥੇ?
ਉਹ ਹਾਂਜੀ, ਗੌਂਸਗੜ੍ਹ ਪਿੰਡ ਤੋਂ ਆਏ ਜੀ, ਉਹਨਾਂ ਨਾਲ ਧੱਕੇਸ਼ਾਹੀ ਕੀਤੀ ਹੈ ਜੀ। ਤੇ ਸਾਡੇ ਦੋ ਬੰਦਿਆਂ ਦੇ, ਤਿੰਨਾਂ ਦੇ ਸੱਟਾਂ ਵੀ ਲੱਗੀਆਂ, ਚਾਰਾਂ ਦੇ ਤੇ ਦਸਤਾਰਾਂ ਲਾਤੀਆਂ ਜੀ।
ਜੀ।
ਤੇ ਜਿਹੜਾ ਕਿ
ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਹੁਣ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਉਹਨਾਂ।